9 ਜਨਵਰੀ ਨੂੰ ਸ਼ਾਰਪੁਰ ਸ਼ਹਿਰ ਚ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਜਿੱਤੋ ਪੰਜਾਬ ਦੇ ਬੈਨਰ ਹੇਠ ਕੀਤੀ ਜਾ ਰਹੀ ਰੈਲੀ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਇਹ ਪ੍ਰਗਟਾਵਾ ਜੂਤ ਕਾਂਗਰਸ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਬਿਸ਼ਮਨਾਥ ਮੰਟੀ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦਿੱਤੀ ਸਾਡਾ ਕਾਰਨ ਇਹ ਹੈ ਕਿ ਇਕਤਾ ਜੀ ਵਿਧਾਨ ਸਭਾ ਸੋਰੀ ਲੋਕ ਸਭਾ ਦੇ ਇਲੈਕਸ਼ਨ ਨੇ ਜਿਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ ਇਹ ਜਿਹੜੀ ਭ੍ਰਸ਼ਟ ਸਰਕਾਰ ਆ ਜਿਹਨੇ ਕਿ ਤੁਸੀਂ ਦੇਖਦੇ ਹੋ ਕਿ ਹਿਆਰਪੁਰ ਦੇ ਵਿੱਚ ਕਪੜੇ ਹੀ ਕਪੜੇ ਹਰ ਪਾਸੇ ਕਰਪਸ਼ਨ ਚੱਲੀ ਹੋਆ ਉਹਦੇ ਖਿਲਾਫ ਅਸੀਂ ਨਵਜੋਤ ਸਿੰਘ ਸਿੱਧੂ ਜੀ ਨੂੰ ਇੱਕ ਇਮਾਨਦਾਰ ਲੀਡਰ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਹਿਆਰਪੁਰ ਆ ਕੇ ਅਸੀਂ ਇੱਕ ਰੈਲੀ ਕਰੀਏ ਜਿਸ ਦੇ ਨਾਲ ਕਾਂਗਰਸ ਤਕੜੀ ਹੋਵੇ ਤੇ ਅਗਲਾ ਇਲੈਕਸ਼ਨ ਜਿਹੜਾ ਜਿੱਤਿਆ ਜਾਵੇ ਕਿੰਨੀ ਤਰੀਕ ਨੂੰ ਰੈਲੀ ਹੈ 9 ਤਰੀਕ ਨੂੰ ਰੈਲੀ ਹੈ ਜੀ ਭੰਡਾਰੀ ਦੀ ਬੋਡੀ ਦੁਪਹਿਰ 1 ਵਜੇ ਅਸੀਂ ਉਮੀਦ ਕਰਾਂਗੇ ਕਿ ਵੱਡੀ ਰੈਲੀ ਕਰਾਂਗੇ ਜਿਹੜੀ ਬਰੂਦੀਆਂ ਨੂੰ ਪਤਾ ਲੱਜੂਗਾ ਕਿ ਰੈਲੀ ਹੋਈ ਹੈ। ਮੋਸਾਵਾ ਚੋਣਾਂ ਦੀ ਕੀ ਗੱਲ ਇਹ ਪੱਧਰ ਤੋਂ ਇਹ ਹਲਕਾ ਪੱਧਰ ਦੀ ਰੈਲੀ ਹੈ ਜਿਹੜਾ ਪੱਧਰ ਤੇ ਰੈਲੀ ਜਦੋਂ ਪ੍ਰਧਾਨ ਜੀ ਹੁਕਮ ਕਰਦੇ ਨੇ ਕਿ ਸਿੱਧੂ ਸਾਹਿਬ ਉਦੋਂ ਕਰਾਉਣਗੇ ਉਹ ਕਿੰਨੇ ਸੀ। ਸੂਚੀ ਤਿਆਰ ਕਰਤਾ ਹੁਸ਼ਿਆਰ ਤੋਂ ਇਸ ਦੀ ਗੱਲ ਕਰੀਏ ਤਾਂ ਕਾਂਗਰਸ ਤੇ ਜਿਹੜਾ ਉਹਨਾਂ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਹੇ ਨੇ। ਕਿਸੇ ਨੂੰ ਤਿਆਰ ਕਰਦੇ ਨੇ ਕਿ ਅੱਗੇ ਕੋਸ਼ਿਸ਼ ਹੋਏਗੀ ਕਿ ਕਾਂਗਰਸ ਨੇ ਇੱਕ ਦਲਕੀ ਬਿਲਕੁਲ ਹੋਊਗੀ ਤੇ ਦੇਖੋ ਸਾਰੇ ਕੌਂਸਲਰ ਨਾਲ ਲੈਣ ਤੱਕ ਦੇ ਪ੍ਰਧਾਨ ਸਾਡੇ ਨਾਲ ਨੇ ਜੈਤੀ ਪ੍ਰਧਾਨ ਪੱਤੀ ਸਾਹਿਬ ਸਾਡੇ ਨਾਲ ਖੜੇ ਨੇ। ਮੋਰੇ ਹੋ ਕੇ ਕਰਾਂਗੇ ਜੀ ਮੋਰੇ ਹੋ ਕੇ ਕਰਾਂਗੇ ਜਦੋਂ ਕੌਂਸਲਰ ਕੋਈ ਵੀ ਆਪਣੀ ਆ ਕੇ ਸਮੱਸਿਆ ਦੱਸਣਗੇ ਹਰ ਬੰਦੇ ਨਾਲ ਖੜੇ ਹੋ ਕੇ ਉਹਨਾਂ ਦੀ ਪੈਰਵਾਈ ਕਰਾਂਗੇ ਇਹ ਕਦੇ ਸਾਥੀ ਵੀ ਬੰਦੇ ਜੀ ਸਿਆਲਕੋਟ ਵਿੱਚ ਕੰਮ ਕਰ ਰਹੀ ਹੈ ਨਾ ਇੱਕ ਮਿੰਟ ਆਪਸੀ ਬੰਦੇ ਕੰਮ ਕਰਦੇ ਦੇਖੋ ਕਾਂਗਰਸ ਇੱਕ ਜੁਟਈ ਹੈ ਕੰਮ ਕਰਨ ਦਾ ਢੰਗ ਲਗ ਲਗ ਹੁੰਦਾ ਜੀ ਜਿੱਦਾਂ ਕਿਸੇ ਬੰਦੇ ਦਾ ਢੰਗ ਕੋਸ਼ਾ ਉਹ ਆਪਣੇ ਢੰਗ ਨਾਲ ਕਰਦਾ ਸਾਡਾ ਕੋਈ ਢੰਗ ਹੋਰ ਆ ਸੀ ਵੱਡੇ ਲੈਵਲ ਤੇ ਕਰਨਾ ਚਾਹੁੰਦੇ ਆ ਕਿ ਕਾਂਗਰਸ ਖੜੀ ਕਰੀਏ ਕਿਸ ਰੈਲੀ ਦੀ ਆ 15 ਜੇ ਕੋ ਅਸੀਂ ਬੇਨਤੀ ਸਾਰਿਆਂ ਨੂੰ ਕਰਦੇ ਆ ਜੀ ਬਾਕੀ ਉਹਨਾਂ ਦੀ ਮਰਜ਼ੀ ਆ ਜਿਨ੍ਹਾਂ ਨੂੰ ਸਾਡਾ ਕੰਮ پسند ਹੋਊਗਾ ਆ ਜਾਣਗੇ ਜਿਨ੍ਹਾਂ ਨੂੰ ਨਹੀਂ پسند ਹੋਗਾ ਨਾ ਆਣਗੇ ਅਸੀਂ ਤੁਸੀਂ ਦੱਸ ਦਿਓ ਕੌਣ ਬਾਗੀ ਆ ਉਹ ਨਾਮ ਲੈਦਣ ਕਿਸੇ ਦਾ ਫਿਰ ਆਪਾਂ ਮੰਨ ਲੈਨੇ ਉਸ ਕੱਲ ਹਾਂਜੀ ਮੁੰਨੇ ਵੀ ਇੱਥੇ ਆ ਗਏ ਤੁਸੀਂ ਆਪ ਪ੍ਰੋਫੈਸ਼ਨਲ ਰਹਿ ਲਿਖੀ ਆਪਾਂ ਤੇ 9 ਤਰੀਕ ਨੂੰ ਜਿਹੜੀ ਅਸੀਂ ਹਿਸ਼ਾਰਪੁਰ ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਰਹਿਨਵਾਈ ਦੇ ਵਿੱਚ ਰੈਲੀ ਕਰ ਰਹੇ ਹਾਂ ਸਾਡੀ ਕੋਸ਼ਿਸ਼ ਤਾਂ ਇਹ ਹੀ ਹੈਗੀ ਆ ਕਿ ਥਲਲੇ ਲੈਵਲ ਦੇ ਵਰਕਰ ਤੋਂ ਲੈ ਕੇ ਸੀਨੀਅਰ ਲੀਡਰਸ਼ਿਪ ਸਮੂਚੀ ਦੀ ਸਮੂਚੀ ਉਸ ਰੈਲੀ ਦੇ ਵਿੱਚ ਪਹੁੰਚਣੀ ਚਾਹੀਦੀ ਹੈਗੀ ਆ ਔਰ ਅਸੀਂ ਅਪੀਲ ਵੀ ਕਰਾਂਗੇ ਫੋਨ ਦੁਆਰਾ ਵੀ ਕਰਾਂਗੇ ਜਿੱਥੇ ਕਿਸੇ ਲੀਡਰ ਨੂੰ ਮਿਲਣ ਦੀ ਜ਼ਰੂਰਤ ਪਈ ਉੱਥੇ ਮਿਲ ਕੇ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਰੈਲੀ ਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤਿਆਰੀਆਂ ਜਾਰੀ ਹਨ ਤਿਆਰੀਆਂ ਲਗਭਗ ਸਾਡੀਆਂ ਚੱਲ ਰਹੀਆਂ ਆ ਜਾਂ ਸਾਡੀ ਸਮੁੱਚੀ ਟੀਮ ਔਰ ਸਾਡੇ 17 ਕਾਉਂਸਲਰ ਸਾਡੇ ਬਲਾਕ ਦੇ ਪ੍ਰਧਾਨ ਸਾਡੇ ਪੰਜਾਬ ਦੇ ਕੋਆਰਡੀਨੇਟਰ ਐਸੀ ਸੈੱਲ ਦੇ ਜਿਹੜੇ ਨਵ ਨਵ ਨਿਯੁਕਤ ਹੋ ਗਏ ਆ ਇੰਟਕ ਦੇ ਪ੍ਰਧਾਨ ਅਸ਼wini ਸ਼ਰਮਾ ਜੀ ਔਰ ਵੀ ਜਿੰਨੇ ਵੀ ਸਾਰੇ ਸਾਡੇ ਕਾਉਂਸਲਰ ਆ ਪੱਬਾਂ ਭਾਰ ਔਰ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਕੱਲੇ ਕੱਲੇ ਵਾਰਡ ਦੇ ਵਿੱਚ ਘੁੰਮ ਰਹੇ ਆ ਔਰ ਸਾਰਿਆਂ ਨੂੰ ਇਸਰਾਈਲੀ ਨੂੰ ਕਾਮਯਾਬ ਕਰਨ ਵਾਸਤੇ ਕਹਿ ਰਹੇ ਆ ਆਪਾਂ ਦੇਖ ਸਕਦੇ ਆ ਸਭ ਤੋਂ ਅੱਗੇ ਆ ਗਏ ਚੱਲਦੇ ਚੱਲਦੇ ਬਹੁਤ ਸਾਰੇ ਆ ਵੀ ਕਾਂਗਰਸ ਹੁਕੂਮਤ ਸਰਕਾਰ ਨੂੰ ਹੋਈ ਹੈ ਪਰ ਉਹਦੀ ਧਿਰ ਦੀ ਭੂਮਿਕਾ ਦਾ ਬਾਇਸ਼ਾ ਦੇਖੋ ਅਸੀਂ ਤਾਂ ਪਿਛਲੇ ਲਗਭਗ 1.5 2 ਸਾਲ ਤੋਂ ਬਹੁਤ ਅੱਛੀ ਵਿਰੋਧੀ ਤੇ ਅਰਜੀ ਭੂਮਿਕਾ ਨਿਭਾ ਰਹੇ ਉਹ ਗੱਲ ਬਖਰੀ ਹੈਗੀ ਆ ਕਿ ਜਿਸ ਤਰ੍ਹਾਂ ਸਰਕਾਰਾਂ ਆਉਨੀਆਂ ਕੁਝ ਧੱਕਾ ਕਰਦੀਆਂ ਜਾਂ ਕੌਂਸਲਰਾਂ ਨੂੰ ਨਜ਼ਰਅੰਦਾਜ਼ ਕਰਦੀਆਂ ਜਾਂ ਡਿਵੈਲਪਮੈਂਟ ਦੇ ਕੰਮਾਂ ਨੂੰ ਵੀ ਨਜ਼ਰਅੰਦਾਜ਼ ਕਰਦੀਆਂ ਲੇਕਿਨ ਜੇ ਅਸੀਂ ਇਸੇ ਚੀਜ਼ੇ ਦੇ ਉੱਤੇ ਲੈ ਕੇ ਬੈਠੀਏ ਵੀ ਉਹ ਕੰਮ ਨਹੀਂ ਕਰੀਏ ਸਾਡਾ ਮਸਲਾ ਦਾ ਆਪੋਜੀਸ਼ਨ ਦੇ ਵਿੱਚ ਬੈਠੇ ਆ ਮੁੱਦੇ ਉਠਾਉਣਾ ਲੋਕਾਂ ਦਾ ਆਪਣੀ ਆਵਾਜ਼ ਪਹੁੰਚਾਉਣਾ ਹੈਗਾ ਕਿ ਲੋਕ ਇਸ ਟਾਈਮ ਜਿਹੜੀ ਘੁੱਟਨ ਮਹਿਸੂਸ ਕਰਦੇ ਆ ਜਿਸ ਤਰ੍ਹਾਂ ਤੁਸੀਂ ਵੀ ਜਾਣਦੇ ਕਿ ਲੋਕਾਂ ਨੇ ਇੱਕ ਬਦਲਾ ਦੇਤਾ ਹੈ ਸਰਕਾਰ ਲਈ ਅਰਜੀ ਲੇਤੀ ਚ ਲੇਕਿਨ ਬਦਲਾ ਉਹਨੇ ਇਦਾਂ ਦਾ ਲਿਆਤਾ ਕਿ ਲੋਕ ਇਸ ਟਾਈਮ ਆਪਣੇ ਮੱਥੇ ਦੇ ਉੱਤੇ ਹੱਥ ਮਾਰ ਕੇ ਰੋ ਰਹੇ ਪਏ ਅਸੀਂ ਇਹ ਕਿਨਾਂ